ਆਹ ਝੂਮਰ ਸਾਡਾ ਘੁੰਮਣ ਵਾਲੇ ਬਹੁਤ ਹੋਲਸੇਲ ਤੇ ਮਿਲ ਵਿਕਦਾ।
ਜੀ।
ਬਲੂਟੁੱਥ ਇਹਦੇ ਵਿੱਚ ਹੈ ਜੀ, ਛੇ ਰੰਗ ਚੱਲਦੇ ਨੇਗੇ, ਨਾਲ ਰਿਮੋਟ ਨਾਲ ਹੈਗਾ। ਪਚਵੰਜਾ ਸੌ ਰੁਪਏ ਅਸੀਂ ਰੇਟ ਕੱਢਿਆ ਇਹਦਾ ਝੂਮਰ ਦਾ ਨੈਟ।
ਇਹ ਇਹ ਮੈਂ ਆਪਣੇ ਕੋਲੇ ਗਿਣਤੀ ਦੇ ਪਏ ਹੋਣਗੇ, ਉਦੋਂ ਬਾਅਦ ਦਸ ਹਜ਼ਾਰ ਦਾ ਕਰ ਦੇਣਾ ਸੇਠਾ ਤੂੰ ਇਹ।
ਪਹਿਲਾਂ ਪਚਵੰਜਾ ਸੌ ਵਾਲੇ ਤਾਂ ਪੂਰੇ ਕਰੀਏ।
ਅੱਛਾ, ਪਚਵੰਜਾ ਸੌ ਵਾਲੇ ਪਹਿਲਾਂ ਪੂਰੇ ਕਰਗੇ।
ਪਚਵੰਜਾ ਸੌ ਰੁਪਏ ਦਾ ਰੇਟ ਹੈਗਾ ਜੀ ਨੈਟ ਫਿੱਟ, ਤੇ ਕਲਰ ਇਹਦੇ ਚੇਂਜ ਹੁੰਦੇ ਨੇ ਵਿਦ ਰਿਮੋਟ।
ਵੈਦਰ ਰਿਮੋਟ ਹੈ?
ਹਾਂਜੀ ਹਾਂ।
ਕਲਰ ਚੇਂਜ ਹੋਣਗੇ?
ਕਲਰ ਚੇਂਜ ਹੋਣਗੇ।
ਪੱਕੀ ਗਾਰੰਟੀ ਹੈ?
ਪੱਕੀ ਗਾਰੰਟੀ।
ਤੇ ਕਿੰਨੇ ਪਏ ਆ ਆਪਣੇ ਕੋਲੇ?
ਜਿੰਨੇ ਤੁਸੀਂ ਕਹੋ ਉਨੇ ਹੁਣ ਦਵਾਂਗੇ ਜੀ। ਤੁਸੀਂ ਤੁਸੀਂ ਐ ਬੋਲੋ ਵੀ ਪੰਜਾਹ ਪੀਸ ਲੈਣੇ ਆ, ਹੁਣੀ ਐਸੇ ਟਾਈਮ।
ਮੁੜ ਕੇ ਮਹਿੰਗੇ ਨੇ ਨਾ ਕਰਦੀ। ਜੇ ਯਾਰ ਸੌ ਪੀਸ ਜੇ ਕਿਸੇ ਨੇ ਲੈ ਕੇ ਜਾਣਾ, ਉਹ ਉਹਦਾ ਰੇਟ?
ਹੁਣ ਦੀ ਜ਼ਿੰਮੇਵਾਰੀ ਹੈ।
ਹੁਣ ਦੀ ਜ਼ਿੰਮੇਵਾਰੀ ਸੌ ਪੀਸਾਂ ਦੀ ਕਰਦੀ ਹੈ।
ਜਿੰਨੇ ਮਰਜ਼ੀ। ਪਹਿਲਾਂ ਗੀਜ਼ਰ ਦੀ ਵੀਡੀਓ ਪਾਈ ਸੀ ਦੀਵਾਲੀ ਤੱਕ ਆਫਰ ਲਈ, ਦੀਵਾਲੀ ਲਵਾਈ, ਉਹ ਤੋਂ ਬਾਅਦ ਨਵਾਂ ਸਾਲ ਲਵਾਇਆ, ਹੁਣ ਲੋੜ ਆ, ਹੁਣ ਵੀ ਉਸੇ ਰੇਟ ਤੇ ਗੀਜ਼ਰ ਭੁਗਤਾ ਰਹੇ ਆ।
ਜੀ। ਲੈ ਵੀ ਚੱਕੋ, ਜੇ ਪੱਚੀ ਸੌ ਦਾ ਗੀਜ਼ਰ ਲੈ ਕੇ ਨਾ ਪੱਚੀ ਲੀਟਰ ਦਾ, ਤੇ ਉਹ ਵੀ ਇਹ ਆਹ ਬੰਦਾ ਦਊਗਾ, ਹਜੇ ਵੀ ਮਿਲ ਜਾਣਾ।
ਦਵਾਂਗੇ।
ਹਜੇ ਵੀ ਮਿਲ ਜਾਣਾ ਜੇ ਕਿਸੇ ਨੇ ਲੈਣਾ, ਦਵਾ ਦਵਾ ਆ ਜਾਓ ਕਰਾਂ।
ਤਾਂਬਾ ਵੱਧ ਗਿਆ, ਲੋਹਾ ਵੱਧ ਗਿਆ, ਤਾਂਬਾ ਵੱਧ ਗਿਆ, ਲੋਹਾ ਵੱਧ ਗਿਆ, ਪਿੱਤਲ ਵੱਧ ਗਿਆ, ਚਾਂਦੀ ਵੱਧ ਗਈ, ਸਭ ਕੁਝ ਵੱਧ ਗਿਆ।
ਤੇ ਕੱਲਾ ਆਹ ਬੰਦਾ ਨਹੀਂ ਵਧਿਆ ਉਹ ਗੀਜ਼ਰ ਤੋਂ ਪੱਚੀ ਸੌ ਵਾਲੇ ਤੋਂ।
ਪੱਚੀ ਸੌ ਤੇ ਹੀ ਖੜੇ ਆ।